ਚੁਗਲਖੋਰ ਨਾਲੋਂ ਤਾਂ ਬੰਦਾ ਚੋਰ ਵੀ ਕਿਤੇ ਚੰਗਾ ਹੁੰਦਾ, ਕਿਉਂਕਿ ਚੋਰੀ ਕੀਤੀ ਚੀਜ਼ ਮੁੜ ਜੁੜ ਸਕਦੀ ਹੈ, ਪਰ ਚੁਗਲਖੋਰ ਦੀ ਲਾਈ ਅੱਗ ਬੁਝਾਉਣੀ ਬਹੁਤ ਔਖੀ ਹੈ। ਤੁਹਾਨੂੰ ਮਾੜਾ ਕਹਿਣ ਵਾਲਿਆਂ ਦਾ ਧੰਨਵਾਦ ਕਰਿਆ ਕਰੋ, ਕਿਉਂਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਤੁਹਾਡੇ ਵਿੱਚ ਕਮੀਆਂ ਲੱਭਣ ਵਿੱਚ ਜ਼ਾਇਆ ਕੀਤਾ ਹੁੰਦਾ ਹੈ। ਕਿਸੇ ਨੂੰ ਇੰਨਾ ਵੀ ਨਾ ਸਤਾਓ ਕਿ ਉਹ ਤੁਹਾਡੀ ਸ਼ਿਕਾਇਤ ਪਰਮਾਤਮਾ ਦੇ ਦਰ ਤੇ ਕਰੇ, ਕਿਉਂਕਿ ਜਦੋਂ ਪਰਮਾਤਮਾ ਸੁਣਦਾ ਹੈ ਤਾਂ ਜ਼ੁਲਮ ਕਰਨ ਵਾਲੇ ਦੀਆਂ ਸੱਤ ਪੁਸ਼ਤਾਂ ਰੋਲ ਦਿੰਦਾ ਹੈ। ਜਦੋਂ ਕੋਈ ਬਿਨਾਂ ਕਾਰਨ ਤੁਹਾਨੂੰ ਬੁਰਾ ਭਲਾ ਕਹਿੰਦਾ ਹੈ ਤਾਂ ਦੁਖੀ ਨਾ ਹੋਇਆ ਕਰੋ, ਕਿਉਂਕਿ ਮਜ਼ਲੂਮ ਦੀ ਦੁਆ ਆਕਾਸ਼ ਚੀਰ ਕੇ ਰੱਬ ਤੱਕ ਪਹੁੰਚਦੀ ਹੈ। ਕਿਸੇ ਦੀ ਸ਼ਕਲ ਉਸ ਦਾ ਲੈਵਲ ਸੈੱਟ ਨਹੀਂ ਕਰਦੀ, ਬੰਦੇ ਦੇ ਸਟੈਂਡਰਡ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਉਸ ਦਾ ਮੂੰਹ ਖੁੱਲ੍ਹਦਾ ਹੈ। ਵਾਰ-ਵਾਰ ਲਾਸ਼ ਬਣਨ ਨਾਲੋਂ ਚੰਗਾ ਹੈ ਕਿ ਉਹਨਾਂ ਲੋਕਾਂ ਨੂੰ ਛੱਡ ਕੇ ਅੱਗੇ ਨਿਕਲ ਜਾਓ, ਜਿਨ੍ਹਾਂ ਦੀ ਜਿੱਦ ਤੁਹਾਨੂੰ ਸਿਰਫ਼ ਨੀਵਾਂ ਦਿਖਾਉਣ ਦੀ ਹੈ। ਕਈ ਵਾਰ ਖਾਸ ਰਿਸ਼ਤਿਆਂ 'ਚ ਨਾ ਡਾਂਗਾਂ ਚੱਲੀਆਂ ਹੁੰਦੀਆਂ ਤੇ ਨਾ ਗੋਲੀ, ਸਿਰਫ਼ ਜ਼ੁਬਾਨ ਚੱਲੀ ਹੋਣ ਕਰਕੇ ਸਾਂਝਾਂ ਖਤਮ ਹੋ ਜਾਂਦੀਆਂ। ਜੇਕਰ ਤੁਸੀਂ ਕਿਸੇ ਸਿੱਧੇ-ਸਾਦੇ ਤੇ ਸਰਲ ਸੁਭਾਅ ਦੇ ਬੰਦੇ ਨਾਲ ਬੇਈਮਾਨੀ ਕਰਦੇ ਹੋ, ਤਾਂ ਪਰਮਾਤਮਾ ਤੁਹਾਨੂੰ ਉਸ ਵੇਲੇ ਤੇ ਉਸ ਇਨਸਾਨ ਤੋਂ ਧੋਖਾ ਦਿਵਾਉਂਦਾ ਹੈ, ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕਰ ਸਕਦੇ। ਮੂਰਖਾਂ ਨਾਲ ਬਹਿਸ ਕਰਨਾ ਆਪਣੀ ਗੱਲ ਤੇ ਬੈਠੇ ਮੱਛਰ ਵਾਂਗ ਹੁੰਦਾ ਹੈ। ਮੱਛਰ ਮਰੇ ਨਾ ਮਰੇ, ਤੁਸੀਂ ਆਪਣੇ ਆਪ ਦੇ ਚਪੇੜ ਜ਼ਰੂਰ ਮਾਰੋਗੇ। ਕਿਸੇ ਦੇ ਆਤਮ ਸਨਮਾਨ ਨੂੰ ਵਾਰ-ਵਾਰ ਸੱਟ ਮਾਰੋਗੇ ਤਾਂ ਰਿਸ਼ਤਾ ਕਿੰਨਾ ਵੀ ਪਿਆਰਾ ਕਿਉਂ ਨਾ ਹੋਵੇ, ਟੁੱਟ ਹੀ ਜਾਂਦਾ ਹੈ।